ਬਰਸਾਤੀ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਹੀ diarrhea ਨੇ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। ਬੁੱਧਵਾਰ ਨੂੰ ਸੀ ਐਮ ਓ ਮਨਿੰਦਰ ਨੇ ਫਿਲੌਰ ਦੇ ਸਿਵਲ ਹਸਪਤਾਲ 'ਚ ਦਾਖਲ diarrhea ਦੇ ਮਰੀਜ਼ਾਂ ਦਾ ਹਾਲਚਾਲ ਪੁੱਛਿਆ। ਹਸਪਤਾਲ 'ਚ ਲਗਾਤਾਰ diarrhea ਦੇ ਮਰੀਜ਼ਾਂ ਦੀ ਗਿਣਤੀ 'ਚ ਵਾਧਾ ਹੋ ਰਿਹਾ ਹੈ। ਸੀ ਐਮ ਓ ਮਨਿੰਦਰ ਨੇ ਦੱਸਿਆ ਕਿ ਸਾਰੇ ਮਰੀਜ਼ਾਂ ਦੇ ਸੈਂਪਲ ਲਏ ਗਏ ਨੇ ਤੇ ਮਰੀਜ਼ਾਂ ਦਾ ਮੁਫਤ ਇਲਾਜ ਚੱਲ ਰਿਹਾ ਹੈ।
ਅਗਲੇ ਦਿਨ ਤੋਂ ਸਾਡੇ ਕੋਲ ਕੇਸਿਸ ਆਉਣੇ ਸ਼ੁਰੂ ਹੋ ਗਏ। ਉਹਨਾਂ ਦਾ ਜਿਹੜਾ ਸਾਰਾ ਟ੍ਰੀਟਮੈਂਟ ਹੈ, ਉਹ ਹਸਪੀਟਲ ਵੱਲੋਂ, ਡਿਪਾਰਟਮੈਂਟ ਵੱਲੋਂ ਬਿਲਕੁਲ ਫ੍ਰੀ ਕੀਤਾ ਜਾ ਰਿਹਾ। ਫਿਰ ਸਾਡੇ ਵੱਲੋਂ ਬਲੱਡ ਉਹਨਾਂ ਦੇ blood samples, urine samples, stool samples ਉਹ ਲਏ ਗਏ। ਕੁਝ ਵਾਟਰ ਸੈਂਪਲਸ ਔਰ ਕੁਝ ਸਟੂਲ ਸੈਂਪਲਸ ਅਸੀਂ ਚੈੱਕ ਹੋਣ ਵਾਸਤੇ ਭੇਜੇ ਹੈ।
ਇਸ ਤੋਂ ਇਲਾਵਾ ਸੀ ਐਮ ਓ ਨੇ ਦੱਸਿਆ ਕਿ ਵਾਰਡ ਨੰਬਰ ਨੌਂ ਤੇ ਦਸ 'ਚ ਮੈਡੀਕਲ ਕੈਂਪ ਲਗਾਏ ਗਏ ਤੇ ਮਰੀਜ਼ਾਂ ਨੂੰ ਸਾਰੀਆਂ ਦਵਾਈਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ।
ਜਿੱਥੇ ਸਾਡੇ ਨੌ ਵਾਰਡ ਤੇ ਦਸ ਵਾਰਡ ਦੇ ਵਿੱਚ ਇਹ ਫੈਲੀ ਹੈ ਪ੍ਰੋਬਲਮ, ਉੱਥੇ ਇਸ ਵੇਲੇ ਮੈਂ ਬੈਠੀ ਹਾਂ, ਉੱਥੇ ਵਿਜ਼ਿਟ ਕੀਤਾ। ਉੱਥੇ ਸਾਡਾ ਜਿਹੜਾ ਮੈਡੀਕਲ ਕੈਂਪ ਹੈ, ਉਸ ਦਿਨ ਦਾ ਚੱਲ ਰਿਹਾ। ਉਹਨਾਂ ਕੋਲੇ ਵੀ ਮੈਂ ਚੈੱਕ ਕਰਕੇ ਆਈ ਹਾਂ, ਦਵਾਈਆਂ ਸਾਰੀਆਂ ਹੈਗੀਆਂ। ਇੱਕ ਦੋ ਦਵਾਈਆਂ ਮੈਨੂੰ ਲੱਗਿਆ ਕਿ ਉਲਟੀਆਂ ਦੀ ਦਵਾਈ ਘੱਟ ਹੈ ਜਾਂ ਕੋਈ ਹੋਰ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਦਵਾਈਆਂ ਪ੍ਰੋਕਿਉਰ ਕਰੋ ਔਰ ਜੇ ਸਾਨੂੰ ਜ਼ਰੂਰਤ ਪਈ ਤਾਂ ਜਿਹੜਾ ਕੈਂਪ ਹੈ, ਅਸੀਂ ਚੌਵੀ ਸੱਤ ਵੀ ਚਲਾ ਸਕਦੇ ਹਾਂ, ਸ਼ਾਮ ਤੱਕ ਵੀ ਚਲਾ ਸਕਦੇ ਹਾਂ।
ਸਿਹਤ ਵਿਭਾਗ ਨੇ ਲੋਕਾਂ ਨੂੰ ਪਾਣੀ ਉਬਾਲ ਕੇ ਪੀਣ ਦੀ ਹਦਾਇਤ ਦਿੱਤੀ ਹੈ। ਜਲੰਧਰ ਤੋਂ ਕਰਨ ਪਾਠਕ, Jagbani ਟੀਵੀ।